ਜੈ ਸ਼੍ਰੀ ਕ੍ਰਿਸ਼ਨ। ਲੈ ਵੀ ਸਾਥੀ ਪਿਆਰਿਓ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਅਤੇ ਅੱਜ ਸ਼੍ਰੀ ਸ਼੍ਰੀ 108 ਸਿੱਧ ਬਾਬਾ ਮੁਨੀਗਿਰੀ ਜੀ ਦੇ ਡੇਰੇ ਦੇ ਵਿੱਚ ਅੱਜ ਮਹਾ ਸਪਤਾਹ ਗਿਆਨ ਜੱਗ ਚੱਲ ਰਹੇ ਹਨ ਜੀ, ਜਿਸ ਦੇ ਅੱਜ ਭੋਗ ਪਾਏ ਜਾਣੇ ਨੇ ਸੱਤਵੇਂ ਦਿਨ। ਤੇ ਤੁਹਾਨੂੰ ਐਂਡ ਤੱਕ ਵੀਡੀਓ ਜ਼ਰੂਰ ਦਿਖਾਵਾਂਗੇ, ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰ। ਓਮ ਨਮੋ ਭਗਵਤੇ ਵਾਸੁਦੇਵਾਏ ਨਮੋ ਨਮः ਜੀ। 8 ਵਜੇ ਹਵਨ ਯੱਗ ਸ਼ੁਰੂ ਹੋਣਾ ਹੈ।
ਦੱਬ ਜਾਣ ਦੇ ਤੂੰ।
ਉਹਦੇ ਵਿੱਚ ਜੋ ਕਿ ਸਮੂਹ ਨਗਰ ਨਿਵਾਸੀਆਂ ਵੱਲੋਂ ਸ਼੍ਰੀ ਸ਼੍ਰੀ 108 ਸਿੱਧ ਬਾਬਾ ਮੁਨੀਗਿਰੀ ਜੀ ਦੇ ਵਿਹੜੇ ਦੇ ਵਿੱਚ ਸ੍ਰੀਮਦ ਭਗਵਤ ਸਪਤਾਹ ਗਿਆਨ ਜੱਗ ਚੱਲ ਰਿਹਾ ਹਨ ਜੀ, ਜਿਸ ਦਾ ਅੱਜ ਸੱਤਵਾਂ ਦਿਨ ਹੈ ਜੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲੀ ਵੀਡੀਓ। ਚੱਲ ਪਏ, ਸਵੇਰੇ ਸਵੇਰੇ ਹਲਵਾਈ ਵੀਰ ਪਹੁੰਚ ਚੁੱਕੇ ਨੇ ਜੀ, ਜੋ ਕਿ ਅੱਜ ਭੰਡਾਰਾ ਲੱਗਣਾ ਡੇਰਾ ਬਾਬਾ ਮੁਨੀਗਿਰੀ ਮਹਾਰਾਜ ਜੀ ਦੇ ਵਿਹੜੇ ਦੇ ਵਿੱਚ। ਤੇ ਸੇਵਾਦਾਰ ਵੀ ਵੀਰ ਪਹੁੰਚ ਚੁੱਕੇ ਨੇ। ਬੋਲ ਡੇਰਾ ਬਾਬਾ ਮੁਨੀਗਿਰੀ ਮਹਾਰਾਜ ਕੀ ਜੈ। ਇੱਧਰ ਸ਼ੰਭੂ ਮੰਡੇਰ ਜੀ ਵੀ ਸੇਵਾ ਤੇ ਲੱਗੇ ਹੋਏ ਨੇ, ਜੋ ਕਿ ਹਰ ਪ੍ਰਕਾਰ ਦੀ ਜੋ ਮਾਤਾ ਭੈਣਾਂ ਸਮੂਹ ਨਗਰ ਵੱਲੋਂ ਸਮੱਗਰੀ ਪਹੁੰਚਾਈ ਹੋਈ ਹੈ, ਉਰਾਂ ਪਰਾਂ ਧਰੀ ਹੋਈ ਹੈ, ਸਾਰੀ ਟੱਬ ਦੇ ਵਿੱਚ ਇਕੱਠੀ ਕਰ ਰਹੇ ਹਾਂ ਜੀ। ਓਮ ਨਮः ਸ਼੍ਰੀ ਭਗਵਤੇ ਵਾਸੁਦੇਵਾਏ ਨਮੋ ਨਮः। ਪਿਆਰੀ ਸੰਗਤ ਜੀ, ਜੋ ਕਿ ਆਪਣੇ 8 ਵਜੇ ਹਵਨ ਯੱਗ ਸ਼ੁਰੂ ਹੋਣਾ ਹੈ।
ਦੱਬ ਜਾਣ ਦੇ ਤੂੰ।
ਉਹਦੇ ਵਿੱਚ ਜੋ ਕਿ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਨ੍ਹਾਂ ਨੇ 7 ਦਿਨ
ਆਹ ਕਰਦਾ ਜੀ ਆਪਾਂ।
ਪੂਜਾ ਪਾਠ ਕਰਾਇਆ ਹੈ, ਉਹਨਾਂ ਨੇ ਸਮੂਹ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਹਵਨ ਯੱਗ ਦੇ ਵਿੱਚ ਆਹੁਤੀ ਪਾਉਣੀ ਹੈ ਜੀ, ਜੋ ਕਿ ਆਪਾਂ ਇਹ ਤਿਲ, ਕੀ ਕੁਛ ਆ ਓਏ?
ਮਖਾਣੇ।
ਮਖਾਣੇ।
ਛੁਹਾਰੇ।
ਛੁਹਾਰੇ। ਬਾਕੀ ਤੁਹਾਨੂੰ ਸ਼ੰਭੂ ਸ਼ਰਮਾ ਜੀ ਦੱਸਣਗੇ ਕੀ ਕੀ ਇਹਦੇ ਵਿੱਚ ਮਿਸ਼ਰਨ ਕਰਿਆ।
ਤਿਲ। ਕਾਜੂ।
ਬਦਾਮ।
ਬਦਾਮ।
ਖੋਪਾ।
ਜੌਂ।
ਖੋਪਾ।
ਕਿੰਨੇ ਪ੍ਰਕਾਰ ਦੀ ਹੁੰਦੀ ਹੈ ਜੀ?
56।
ਇਹ ਕਾਫੀ ਪ੍ਰਕਾਰ ਦੀ ਜੋ ਸਮੱਗਰੀ ਰਲਾਈ ਜਾਂਦੀ ਹੈ ਜੀ,
ਚੌਲ
ਤੇ ਚਾਵਲ, ਬਾਕੀ ਬਹੁਤ ਕਾਫੀ ਸਮਾਨ ਪੈਂਦਾ ਇਹਦੇ ਵਿੱਚ। ਬੋਲ ਡੇਰਾ ਬਾਬਾ ਮੁਨੀਗਰ ਮਹਾਰਾਜ ਕੀ ਜੈ। ਲੈ ਵੀ ਪਿਆਰੀ ਸੰਗਤ ਜੀ, ਜੋ ਕਿ ਸਵੇਰੇ ਸਵੇਰੇ ਸੇਵਾਦਾਰ ਵੀਰ ਆਪਣੇ ਨਾਲ ਪ੍ਰਵੀਨ ਕੁਮਾਰ ਜੀ, ਰਵੀ, ਸੌਰੀ, ਰਵੀ ਕੁਮਾਰ ਜੀ, ਤੇ ਜੋ ਕਿ ਸਵੇਰੇ ਸਵੇਰੇ ਆਪਣੇ ਸ਼ਾਸਤਰੀ ਜੀ ਕਥਾ ਆਰੰਭ ਕਰਨਗੇ ਜੀ, ਜਿਸ ਦੀ ਸਵੇਰੇ ਸਵੇਰੇ ਰੁਮਾਲਿਆਂ ਤੇ ਬਹੁਤ ਸੁੰਦਰ ਸਜਾਵਟ ਹੋ ਰਹੀ ਹੈ। ਓਮ ਨਮੋ ਸ਼੍ਰੀ ਭਗਵਤੇ ਵਾਸੁਦੇਵਾਏ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣਾ ਹਵਨ ਕੁੰਡ ਜੀ ਯੱਗ ਹੋਣ ਵਾਸਤੇ ਤਿਆਰ ਹੋ ਚੁੱਕਿਆ ਜੀ, ਜਿਸ ਤੇ ਸਾਰੀ ਦੇਵੀ ਦੇਵਤੇ ਬਿਰਾਜਮਾਨ ਨੇ ਜੀ।
ਰੱਖ ਤਾਂ ਮੈਂ ਆਪਦੇ ਆਪੇ ਦੂੰਗਾ, ਫੜਾ ਦੇ ਬਸ ਮੈਨੂੰ ਕੱਲਾ।
ਕੱਲੀ ਕੱਲੀ ਕੱਢ ਲਓ ਵਿੱਚੋਂ ਬੋਰੀ ਤੋਂ।
ਚਲ ਚਲਾ ਦੋ ਚੌਲ ਫੁੱਲ ਲਾ। ਓਮ ਦੁਰਗਾ ਦੇਵੀ ਨਮः। ਹੋਰ ਜਮਾ ਜੀ। ਫੋਟੋ ਖੇਡਦਾ ਠੀਕ ਹੈ।
ਓਮ ਦੁਰਗਾ ਦੇਵੀ ਨਮੋ ਨਮः।
ਉਹ ਕਿੱਥੇ ਆ ਰਹੀ ਹੈ? ਬੁਲਾ ਲਿਆ, ਬੁਲਾ ਲਿਆ, ਛੇਤੀ ਲਿਆ। ਹੈਲੋ ਹੈਰੀ।
ਲਾਲ ਕੀ ਜੈ, ਸਾਚੇ ਦਰਬਾਰ ਕੀ ਜੈ। ਨਮः। ਓਮ ਭੂः ਸਵਾਹਾ। ਇਦੰ ਭੂः ਇਦੰ ਨਮः। ਓਮ ਸਵਾਹ ਸਵਾਹਾ। ਇਦੰ ਸਵਾਹ ਇਦੰ ਨਮः। ਓਮ ਬ੍ਰਹਮਯज्ञਾनं ਪ੍ਰਥਮੰ ਪੁਰਤਾਦਿ ਸੋਰੁਚੋ ਦੇਵः। ਓਮ ਬ੍ਰਹਮਯज्ञਾनं ਪ੍ਰਥਮੰ ਪੁਰਤਾਦਿ ਮਤਾः ਸੋਰੁਚੋ ਵੇਨः ਸਾਵਧਨ్య ਉਪਮਾ ਅਸਾਵਿਸ਼ਾः ਸਤশ্ਚ।
ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ ਜੀ। ਤੁਸੀਂ ਦੇਖ ਰਹੇ ਹੋ ਜੋ ਕਿ ਵੱਖ-ਵੱਖ ਡਿਊਟੀਆਂ ਤੇ ਆਪਣੀ ਡਿਊਟੀਆਂ ਨਿਭਾ ਰਹੇ ਨੇ। ਸੇਵਾਦਾਰ ਵੀਰ ਡੇਰਾ ਬਾਬਾ ਮੋਨੀਗਿਰੀ ਵਿਖੇ ਪਹੁੰਚੇ ਹੋਏ ਨੇ ਤੇ ਇੱਧਰ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ। ਆਪਣਾ ਹਲਵਾਈ ਪਹੁੰਚ ਗਿਆ ਜੀ। ਡੇਰਾ ਬਾਬਾ ਮੋਨੀਗਿਰੀ ਜੀ ਵਿਖੇ ਅੱਜ ਸੱਤਵੇਂ ਦਿਨ ਸ੍ਰੀਮਦ ਭਗਵਤ ਸਪਤਾਹ ਗਿਆਨ ਜੱਗ ਚੱਲ ਰਹੇ ਨੇ ਜੀ। ਤੇ ਇੱਧਰ ਦੁੱਧ ਵਾਲੇ ਵੀਰ ਪਹੁੰਚੇ ਹੋਏ ਨੇ। ਵੱਖ-ਵੱਖ ਸੇਵਾਦਾਰ ਵੀਰ ਵੱਖ-ਵੱਖ ਜਗ੍ਹਾ ਤੇ ਆਪਣੀਆਂ ਡਿਊਟੀਆਂ ਨਿਭਾਈ ਜਾ ਰਹੇ ਨੇ।
ਬਾਬਾ ਅੰਦਰ ਬੈਠੇ ਜੱਗੀ ਵਾਲੇ?
ਹਾਂਜੀ। ਕਿਹੜਾ ਜੀ? ਹਾਂ, ਮੈਂ ਅੰਦਰ ਬੈਠਾ ਜੀ। ਮਾਈ, ਭਾਂਡੇ ਹੁਣ ਉਧਰ ਹੀ ਲੈ ਚੱਲੀਂ ਤੂੰ, ਉਰੋਂ ਸਾਰੇ ਭਾਂਡੇ ਮਾਂਜ ਲੈ ਕੇਰਾਂ। ਉਦੂੰ ਬਾਅਦ ਉਰੇ ਨਾ ਰੱਖੀਂ ਕੁਛ, ਕਿਉਂਕਿ ਉਰੇ ਆਸ ਚੱਲੂਗਾ। ਉਰੇ ਚੱਪਲਾਂ ਲੈ ਲੈ ਫੇਰ ਆਈ ਜਾਂਦੇ ਨੇ, ਉਧਰ ਲੈ ਚੱਲੀਂ ਸਾਰੇ। ਚੰਗਾ, ਕੇਰਾਂ ਇਕੱਠੇ ਕਰ ਲੈ।
ਲੈ ਵੀ ਪਿਆਰੀ ਸੰਗਤ ਜੀ, ਦੇਖ ਰਹੇ ਹੋ ਜੋ ਕਿ ਡੇਰਾ ਬਾਬਾ ਮੋਨੀਗਿਰੀ ਜੀ ਦੇ ਵਿਹੜੇ ਦੇ ਵਿੱਚ ਸੇਵਾਦਾਰ ਵੀਰ ਪਹੁੰਚ ਗਏ ਨੇ ਤੇ ਭੰਡਾਰੇ ਦੀਆਂ ਚੱਲ ਰਹੀਆਂ ਨੇ ਤਿਆਰੀਆਂ। ਜਲੇਬੀ ਆਪਣੀ ਤਿਆਰ ਹੋਣ ਲੱਗ ਗਈ। ਡੇਰਾ ਬਾਬਾ ਮੋਨੀਗਰ ਮਹਾਰਾਜ ਜੀ ਸਭ ਤੇ ਕਿਰਪਾ ਬਣਾਈ ਰੱਖੇ, ਅੰਨ ਧਨ ਗਿਆਨ ਪ੍ਰਦਾਨ ਕਰੇ ਸਭ ਨੂੰ। ਤੇ ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ ਜੀ ਜੋਰਾਂ ਸ਼ੋਰਾਂ ਤੇ। ਹਾਂਜੀ, ਲਿਆ ਦਾਂਗੇ, ਲਿਆ ਦਾਂਗੇ।